ਜਦੋਂ ਇਹ ਗੱਲ ਕਹਿੰਦਾ ਹੈ ਕਿ ਮੈਂ ਪ੍ਰੈਸ ਕਾਨਫਰੰਸ ਕਰਨੀ ਹੈ, ਦੋ ਗੈਂਗਸਟਰ ਉਹਦੇ ਖੇਤ 'ਚ ਜਾਂਦੇ ਨੇ ਇਸ ਇਨਸੀਡੈਂਟ ਤੋਂ, ਕਤਲ ਹੋਣ ਤੋਂ ਪਹਿਲੇ। ਉਹਨੂੰ ਕਹਿੰਦੇ ਨੇ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਅਸੀਂ ਤੈਨੂੰ ਠੋਕ ਦੇਣਾ। ਇਹ ਜਿਹੜੀ ਟਾਸਕ ਕੈਨੇਡਾ ਦੇ ਵਿੱਚ ਅਰਸ਼ ਡੱਲੇ ਨੂੰ ਅਸਾਈਨ ਕੀਤੀ ਜਾਂਦੀ ਹੈ।
ਕਿਹਨੇ ਕੀਤਾ ਸਾਈਨ ਇਹ ਅਰਸ਼ ਡੱਲਾ ਨੂੰ?
ਇਹ ਜਿਹੜਾ ਮੇਨ ਕਨਸਪੀਰੇਟਰ ਇਸ ਕੇਸ ਦਾ ਹੈਗਾ।
ਕੌਣ ਨੇ ਮੇਨ ਕੌਣ?
ਅੰਮ੍ਰਿਤਪਾਲ ਸਿੰਘ। 9 ਅਕਤੂਬਰ ਦਾ ਕਤਲ ਹੋਇਆ ਹੈ। ਸਟੇਟ ਤੇ ਪੁਲਿਸ ਅਫਸਰਸ ਤੇ ਪ੍ਰੈਸ਼ਰ ਹੈ, ਜਿਹੜਾ ਇਸ ਕੇਸ ਦਾ ਕਨਸਪੀਰੇਟਰ ਹੈ, ਜਿਹੜਾ ਮੇਨ ਮੁਜਰਮ ਹੈ, ਉਹਨੂੰ ਅਜੇ ਤੱਕ ਇੰਟਰੋਗੇਟ ਹੀ ਨਹੀਂ ਕੀਤਾ ਗਿਆ। ਜੇ ਅੰਮ੍ਰਿਤਪਾਲ ਕਹਿੰਦਾ ਕਿ ਮੈਂ ਦੋਸ਼ੀ ਨਹੀਂ ਹਾਂ, ਤਾਂ ਆਪ ਦਾ ਨਾਰਕੋ ਟੈਸਟ ਕਰਾ ਲੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਅੰਮ੍ਰਿਤਪਾਲ, ਤੂੰ ਇਹ ਕਤਲ ਕਰਕੇ ਸਟੇਟ ਦੇ ਹੱਥ ਸਿੱਖਾਂ ਦੀ ਦਾੜ੍ਹੀ ਫੜਾ ਦਿੱਤੀ ਹੈ। ਵੱਖਰੀ ਟੀਮ ਅੰਮ੍ਰਿਤਪਾਲ ਬਣ ਰਹੀ ਹੈ। ਉਹ ਇਵੇਂ ਲੱਗ ਰਿਹਾ ਹੈ ਕਿ ਦੀਪ ਸਿੱਧੂ ਦੀ ਸੋਚ ਤੇ ਪੈਰਲਲ ਪੈਰਲਲ ਧੜਾ ਖੜਾ ਹੋ ਰਿਹਾ ਹੈ। ਗੁਰਪ੍ਰੀਤ ਹਰੀਨੌ ਸੀ, ਇਹ ਲਾਇਲ ਸੀ ਭਾਈ ਦੀਪ ਸਿੱਧੂ ਦਾ, ਭਾਈ ਅਵਤਾਰ ਸਿੰਘ ਖੰਡੇ ਦਾ। ਇਹਨੇ ਵੀ ਉਹੀ ਸਵਾਲ ਦੁਬਾਰਾ ਕੀਤਾ ਹੈ ਕਿ ਅੰਮ੍ਰਿਤਪਾਲ, ਇਹ ਜਿਹੜੀ ਕੋਰ ਕਮੇਟੀ ਵਾਲੀ ਕਨਸੈਪਟ ਹੈ, ਤੂੰ ਜਿਹੜਾ ਵਾ ਉਹਨੂੰ ਵਾਇਲੇਟ ਕਰ ਰਿਹਾ, ਤੇਰੇ ਪਰਿਵਾਰ ਦੀ ਦਖਲਅੰਦਾਜ਼ੀ ਵਾਜਬ ਨਹੀਂ ਹੈਗੀ। ਉਹ ਫਿਰ ਕਹਿੰਦਾ ਆਪਦਾ ਕੰਡਕਟ ਠੀਕ ਕਰ, ਜਿਹੜੀਆਂ ਤੇਰੀਆਂ ਵੀਡੀਓ ਨੇ, ਆਡੀਓ ਨੇ, ਜਿਹੜਾ ਰਿਕਾਰਡ ਹੈ, ਜੇ ਤੂੰ ਬੰਦਾ ਨਾ ਬਣਿਆ ਮੈਂ ਜਨਤਕ ਕਰੂੰਗਾ।
ਕੀ ਅਜਿਹਾ ਸੀਗਾ ਹਰੀਨੌ ਕੋਲ, ਜੇ ਤੁਸੀਂ ਇਹ ਦੱਸ ਸਕਦੇ ਹੋ? ਅੱਜ ਤੋਂ ਕੁਝ ਮਹੀਨੇ ਪਹਿਲੇ ਇੱਕ ਨੌਜਵਾਨ ਦਾ ਕਤਲ ਹੁੰਦਾ ਹੈ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਹਰੀਨੌ ਸੀਗਾ। ਉਸ ਕਤਲ ਤੋਂ ਬਾਅਦ ਪੁਲਿਸ ਨੂੰ ਕੁਝ ਰਿਕਵਰੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਪ੍ਰੈਸ ਕਾਨਫਰੰਸ ਕਰਦੇ ਨੇ, ਜਿਸ ਦੇ ਵਿੱਚ ਇਹ ਕਹਿੰਦੇ ਨੇ ਕਿ ਇਸ ਦਾ ਕਤਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਲਿੰਕ ਹੈ, ਉਹਨਾਂ ਵੱਲੋਂ ਕੋਈ ਅਜਿਹੀਆਂ ਚੀਜ਼ਾਂ ਕੀਤੀਆਂ ਗਈਆਂ ਨੇ, ਕਰਵਾਈਆਂ ਗਈਆਂ ਨੇ। ਪਰ ਉਸ ਤੋਂ ਬਾਅਦ ਹੁਣ ਨਵਾਂ ਮੋੜ ਫੇਰ ਆ ਚੁੱਕਿਆ ਹੈ। ਯੂਆਪਾ ਜਿਹੜਾ ਅੰਮ੍ਰਿਤਪਾਲ ਦੇ ਉੱਤੇ ਲੱਗ ਚੁੱਕਿਆ ਹੈ। ਨਾਲ ਹੀ ਅਰਸ਼ ਡੱਲਾ, ਜੋ ਕਿ ਕਾਫੀ ਮਸ਼ਹੂਰ ਗੈਂਗਸਟਰ ਹੈਗਾ, ਮਸ਼ਹੂਰ ਕਿਵੇਂ ਹੋਇਆ, ਕਿਵੇਂ ਉਹ ਇਸ ਤਰੀਕੇ ਦੇ ਨਾਲ ਚੀਜ਼ਾਂ ਨੇ, ਹੁਣ ਇਸ ਕੇਸ ਦੇ ਵਿੱਚ ਕੀ ਹੋ ਰਿਹਾ? ਦੂਜੇ ਪਾਸੇ ਐਡਵੋਕੇਟ ਖਾਰਾ ਹੋਰਾਂ ਨੇ ਲਗਾਤਾਰ ਕਿਹਾ ਕਿ ਪੋਲੀਟੀਕਲ ਪ੍ਰੈਸ਼ਰ ਦੇ ਨਾਲ, ਪੋਲੀਟੀਕਲ ਚੀਜ਼ਾਂ ਦੇ ਨਾਲ ਕੈਰੀਅਰ ਖਰਾਬ ਕਰਨਾ ਚਾਹੁੰਦੇ ਨੇ, ਹੋਰ ਚੀਜ਼ਾਂ ਦੇ ਵਿੱਚ ਫਸਾਉਣਾ ਚਾਹੁੰਦੇ ਨੇ, ਧਿਆਨ ਭਟਕਾਉਣਾ ਚਾਹੁੰਦੇ ਨੇ। 14 ਨੂੰ ਮਾਘੀ ਦੇ ਮੇਲੇ ਦੇ ਉੱਤੇ ਅਸੀਂ ਪਾਰਟੀ ਅਨਾਉਂਸ ਕਰਨਾ ਚਾਹੁੰਦੇ ਹਾਂ, ਉਸ ਤੋਂ ਧਿਆਨ ਭਟਕਾਉਣਾ ਚਾਹੁੰਦੇ ਨੇ। ਪਰ ਦੂਜੇ ਪਾਸੇ ਜਿਹੜਾ ਕੇਸ ਲੜ ਰਹੇ ਨੇ ਐਡਵੋਕੇਟ ਸਿਮਰਨਜੀਤ ਸਿੰਘ ਜੀ ਸਾਡੇ ਨਾਲ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਗੁਰਪ੍ਰੀਤ ਸਿੰਘ ਹਰੀਨੌ ਦੇ ਪਰਿਵਾਰ ਦੇ ਜਿਹੜੇ ਨੇ ਮੈਂਬਰ ਨੇ, ਉਹਨਾਂ ਦੇ ਵਕੀਲ ਨੇ, ਇਹ ਉਹਨਾਂ ਦਾ ਕੇਸ ਲੜ ਰਹੇ ਨੇ। ਯੂਆਪਾ ਕਿਵੇਂ ਲੱਗੀ, ਕੀ ਇਹ ਕੇਸ ਹੈ, ਸਾਰੀਆਂ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਐਡਵੋਕੇਟ ਸਾਹਿਬ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ ਯੂਆਪਾ ਲਵਾ ਦਿੱਤੀ, ਲੱਗੀ ਕਿਵੇਂ, ਕੀ ਕਾਰਨ ਹੈ, ਥੋੜਾ ਡੀਪਲੀ ਸਾਰੀ ਚੀਜ਼ਾਂ ਦੱਸਿਓ।
ਦੇਖੋ, ਸਭ ਤੋਂ ਪਹਿਲੇ ਤੇ ਕੇਸ ਦੇ ਫੈਕਟਸ ਲੋਕਾਂ ਨੂੰ ਪਤਾ ਨਹੀਂ ਹੈਗਾ ਕੇਸ ਹੈ ਕੀ ਹੈ। ਭਾਈ ਗੁਰਪ੍ਰੀਤ ਸਿੰਘ ਹਰੀਨੌ ਵਾਰਿਸ ਪੰਜਾਬ ਦਾ ਖਜ਼ਾਨਚੀ ਸੀ, ਜਿਹੜੀ ਭਾਈ ਦੀਪ ਸਿੱਧੂ ਨੇ, ਭਾਈ ਅਵਤਾਰ ਸਿੰਘ ਖੰਡੇ ਨੇ ਖੜੀ ਕੀਤੀ ਸੀ।
ਭਾਈ ਗੁਰਪ੍ਰੀਤ ਹਰੀ ਨੌਂ ਜਿਹੜਾ ਸੀ, ਤੁਸੀਂ ਵੇਖਿਆ ਹੋਣਾ ਬਰਗਾੜੀ ਮੋਰਚੇ ਦੇ ਵਿੱਚ, ਕਿਸਾਨ ਐਜੀਟੇਸ਼ਨਸ ਦੇ ਵਿੱਚ ਉਹਨੇ ਫਰੰਟ ਤੋਂ ਲੀਡ ਕੀਤਾ। ਇਹ 2007 ਵਿੱਚ ਜਾਂਦਾ ਹੈ ਦੁਬਈ ਦੇ ਵਿੱਚ ਰੋਜ਼ਗਾਰ ਲਈ। 2019 ਦੇ ਵਿੱਚ ਇਹਦੇ ਚਾਚੇ ਦਾ ਬੇਟਾ ਸੁਖਪ੍ਰੀਤ ਦੁਬਈ ਪਹੁੰਚਦਾ ਹੈ। ਅੰਮ੍ਰਿਤਪਾਲ ਤੇ ਸੁਖਪ੍ਰੀਤ ਇੱਕ ਕਮਰੇ 'ਚ ਰਹਿੰਦੇ ਨੇ, ਉੱਥੇ ਇੱਕ ਟਰਾਂਸਪੋਰਟ ਕੰਪਨੀ 'ਚ ਨੌਕਰੀ ਕਰਦੇ ਨੇ। 2019 ਦੇ ਵਿੱਚ ਗੁਰਪ੍ਰੀਤ ਦਾ ਤਾਲਮੇਲ ਬਣਦਾ ਹੈ ਭਾਈ ਅਵਤਾਰ ਸਿੰਘ ਖੰਡੇ ਦੇ ਨਾਲ। ਭਾਈ ਅਵਤਾਰ ਸਿੰਘ ਖੰਡਾ ਤੇ ਦੀਪ ਸਿੱਧੂ ਦੋਨੋਂ ਹੀ ਵਾਰਿਸ ਪੰਜਾਬ ਦੇ ਗਾਈਡਿੰਗ ਸਪਿਰਿਟ ਸੀ। ਉਹ ਫਿਰ 2020 ਦੇ ਵਿੱਚ ਪੰਜਾਬ 'ਚ ਆਉਂਦਾ ਹੈ। ਜਦੋਂ ਕਿਸਾਨ ਐਜੀਟੇਸ਼ਨ 'ਚ ਦੀਪ ਸਿੱਧੂ ਨਾਲ ਕੰਮ ਕਰਦਾ, ਉਹ ਕਹਿੰਦਾ ਮੈਂ ਪੰਜਾਬ ਨਹੀਂ ਛੱਡਣਾ, ਹੁਣ ਮੈਂ ਪੰਜਾਬ ਦੇ ਵਿੱਚ ਰਹਿ ਕੇ ਦੀਪ ਸਿੱਧੂ ਦੀ ਸੋਚ ਮੁਤਾਬਕ ਕੰਮ ਕਰਨਾ ਹੈ। 2021 ਦੇ ਵਿੱਚ ਜਦੋਂ ਦੀਪ ਸਿੱਧੂ 9 ਮੈਂਬਰੀ ਵਾਰਿਸ ਪੰਜਾਬ ਬਣਾਉਂਦਾ ਹੈ, ਇਹਦੀ ਇਮਾਨਦਾਰੀ ਦੇਖ ਕੇ ਇਹਨੂੰ ਖਜ਼ਾਨਚੀ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਇਹ ਟ੍ਰੈਜ਼ਰਰ ਬਣ ਜਾਂਦਾ ਹੈ। ਇਨ ਦਾ ਮੀਨ ਟਾਈਮ ਦੀਪ ਸਿੱਧੂ ਦੀ ਐਕਸੀਡੈਂਟ ਦੇ ਵਿੱਚ ਉਹ ਜਦੋਂ ਕਿਲਿੰਗ ਹੁੰਦੀ ਹੈ, ਫਿਰ ਜਥੇਬੰਦੀ ਦੇ ਵਿੱਚ ਫੈਸਲਾ ਲਿਆ ਜਾਂਦਾ ਹੈ, ਕਿਉਂਕਿ ਭਾਈ ਅਵਤਾਰ ਸਿੰਘ ਖੰਡਾ ਉਸ ਤੋਂ ਬਾਅਦ ਉਹਨੂੰ ਹੈੱਡ ਕਰ ਰਿਹਾ ਸੀ, ਕਿਉਂਕਿ ਖੰਡਾ ਮੇਰੇ ਨਾਲ ਵੀ ਦੋਸਤ ਸੀ। ਫਿਰ ਇਹਨਾਂ ਨੇ ਸੋਚਿਆ ਹੈ, ਉਹਨੇ ਕਿਹਾ ਕਿ ਇੱਕ ਗੁਰਪ੍ਰੀਤ ਹਰੀ ਨੌਂ ਦੇ ਨਾਲ ਮੁੰਡਾ ਹੈਗਾ ਅੰਮ੍ਰਿਤਪਾਲ, ਇਹਨਾਂ ਨੇ ਉਹਨੂੰ ਖਾਲਸਾ ਬਹੀਰ ਦੇ ਵਿੱਚ ਅੱਗੇ ਲਾ ਲਿਆ, ਉਹਨੂੰ ਅੱਗੇ ਫਰੰਟ ਤੋਂ ਲੀਡ ਕਰਾਉਣਾ ਸ਼ੁਰੂ ਕਰ ਲਿਆ। ਇਨ ਦਾ ਮੀਨ ਟਾਈਮ ਇੱਕ ਇਨਸੀਡੈਂਟ ਹੁੰਦਾ ਹੈ ਅਜਨਾਲੇ ਦੇ ਵਿੱਚ। ਅਜਨਾਲੇ ਦੇ ਵਿੱਚ ਅੰਮ੍ਰਿਤਪਾਲ ਦਾ ਇੱਕ ਜਿਹੜਾ ਬਾਡੀਗਾਰਡ ਸੀ, ਉਹ ਬੜੀ ਕਿਸੇ ਲੜਕੀ ਨਾਲ ਜਿਹੜੀ ਸੀ ਹੈ ਨਾ ਬਦ ਅਖਲਾਕੀ ਵਾਲੀ ਕੋਈ ਹਰਕਤ ਕਰਦਾ ਹੈ। ਉਸ ਤੋਂ ਬਾਅਦ ਇੱਕ ਮੁੰਡਾ ਵਰਿੰਦਰ ਸਿੰਘ ਕੋਈ ਉਹ ਫੇਸਬੁੱਕ ਤੇ ਵੀਡੀਓ ਪਾਉਂਦਾ ਹੈ ਤੇ ਉਸ ਗੱਲ ਨੂੰ ਲੈ ਕੇ ਇਹ ਜਿਹੜੇ ਹੈ ਵਰਿੰਦਰ ਨੂੰ ਉੱਥੇ ਬਾਬਾ ਅਮਰੀਕ ਸਿੰਘ ਅਜਨਾਲੇ ਦੀ ਟਕਸਾਲ ਚੋਂ ਚੱਕ ਕੇ ਲਿਆਂਦੇ ਨੇ, ਉਹਨੂੰ ਮਾਰਦੇ ਕੁੱਟਦੇ ਨੇ। ਉਹਦੀ ਵਿੱਚ ਜਿਹੜੀ ਹੈ 16 ਫਰਵਰੀ 2023 ਨੂੰ ਅੰਮ੍ਰਿਤਪਾਲ ਤੇ ਉਹਦੇ ਬੰਦਿਆਂ ਤੇ FIR lodge ਹੁੰਦੀ ਹੈ। ਉਸ FIR ਦੇ ਵਿੱਚ ਬਚਣ ਲਈ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਅਜਨਾਲੇ ਲਿਜਾਇਆ ਜਾਂਦਾ ਹੈ। ਉੱਥੇ ਵਾਇਲੈਂਸ ਹੁੰਦੀ ਹੈ, ਜਿਹਦੀ ਇੱਕ ਫਿਰ FIR ਦਰਜ ਹੁੰਦੀ ਹੈ। ਉਸ ਤੋਂ ਬਾਅਦ ਸੀਰੀਜ਼ ਆਫ FIR ਹੋਣ ਤੋਂ ਬਾਅਦ ਲਾਅ ਐਂਡ ਆਰਡਰ ਨੂੰ ਲੈ ਕੇ ਮਾਰਚ 19 2023 ਨੂੰ Punjab state NSA impose ਕਰਦੀ ਹੈ 11 ਬੰਦਿਆਂ ਤੇ, ਜਿਨ੍ਹਾਂ ਚੋਂ ਵੱਖ-ਵੱਖ ਡੇਟਸ ਤੇ ਵੱਖ-ਵੱਖ ਬੰਦਿਆਂ ਨੂੰ ਅਰੈਸਟ ਕਰਕੇ ਡਿਬਰੂਗੜ੍ਹ ਲਿਫਟ ਕੀਤਾ ਜਾਂਦਾ ਹੈ। ਇਹ ਜਿਹੜਾ ਅੰਮ੍ਰਿਤਪਾਲ ਹੈ, ਇਹ ਭੱਜ ਜਾਂਦਾ ਹੈ ਉਸ ਵੇਲੇ, ਤੇ ਇਹਦੀ ਵੀ ਲੇਟਰ ਔਨ ਅਰੈਸਟ ਹੁੰਦੀ ਹੈ।
ਭਾਈ ਅਵਤਾਰ ਸਿੰਘ ਖੰਡੇ ਨੇ, ਗੁਰਪ੍ਰੀਤ ਹਰੀਨੌ ਨੇ ਆਬਜੈਕਟ ਕੀਤਾ ਹੈ ਕਿ ਜਥੇਬੰਦੀ ਦਾ ਪਰਪਸ ਇਹ ਨਹੀਂ ਹੈਗਾ ਵਾਰਸ ਪੰਜਾਬ ਦਾ। ਵਾਰਸ ਪੰਜਾਬ ਦਾ ਆਬਜੈਕਟ ਡਿਫਰੈਂਟ ਸੀ। ਉਹਨਾਂ ਨੇ ਅਜਨਾਲੇ ਦੇ ਵਿੱਚ ਇਹਦੇ ਨਾਲ ਥੋੜ੍ਹਾ ਜਿਹਾ ਫਰਕ ਪੈਣਾ ਸ਼ੁਰੂ ਹੋ ਗਿਆ। ਫਿਰ ਬਿਫੋਰ ਡੈਥ ਭਾਈ ਅਵਤਾਰ ਸਿੰਘ ਖੰਡਾ ਜੇਲ੍ਹ 'ਚ ਉੱਥੋਂ ਇੰਗਲੈਂਡ ਤੋਂ ਇੱਕ ਚਿੱਠੀ ਲਿਖਦੇ ਨੇ ਇਹਨੂੰ ਜੇਲ੍ਹ 'ਚ ਡਿਬਰੂਗੜ੍ਹ। ਉਹ ਕਹਿੰਦੇ ਨੇ ਵੀ ਜਦੋਂ ਵਾਰਸ ਪੰਜਾਬ ਅਸੀਂ ਬਣਾਈ ਹੈ, ਸਾਡੀ ਕੋਰ ਕਮੇਟੀ ਦਾ ਫੈਸਲਾ ਸੀ ਕਿ ਕਿਸੇ ਦੇ ਪਰਿਵਾਰ ਦੀ ਦਖਲਅੰਦਾਜ਼ੀ ਨਹੀਂ ਹੋਊਗੀ, ਜਥੇਬੰਦੀ ਦੇ ਜਿਹੜੇ ਫੈਸਲੇ ਹੈ ਉਹ ਕੋਰ ਕਮੇਟੀ ਕਰਿਆ ਕਰੂਗੀ। ਜੇ ਦੀਪ ਸਿੱਧੂ ਦੇ ਪਰਿਵਾਰ ਦੀ ਇੰਟਰਫੇਰੈਂਸ ਕੋਰ ਕਮੇਟੀ ਨੇ ਨਹੀਂ ਅਲਾਉ ਕੀਤੀ ਤੇ ਤੇਰੇ ਪਰਿਵਾਰ ਦੀ ਜਿਹੜੀ ਦਖਲਅੰਦਾਜ਼ੀ ਹੈ ਉਹ ਗਲਤ ਹੈ। ਤੇ ਜਿਹੜੇ ਬੰਦੇ ਵਾਰਸ ਪੰਜਾਬ ਦੀ ਕੋਰ ਕਮੇਟੀ ਦੇ ਮੈਂਬਰ ਨਹੀਂ ਹੈ, ਉਹ ਜਿਵੇਂ ਇੱਕ ਵੱਖਰੀ ਟੀਮ ਅੰਮ੍ਰਿਤਪਾਲ ਬਣ ਰਹੀ ਹੈ, ਉਹ ਇਵੇਂ ਲੱਗ ਰਿਹਾ ਹੈ ਕਿ ਦੀਪ ਸਿੱਧੂ ਦੀ ਸੋਚ ਤੇ ਪੈਰਲਲ ਇੱਕ ਪੈਰਲਲ ਧੜਾ ਖੜਾ ਹੋ ਰਿਹਾ ਹੈ। ਇਨ ਦਾ ਮੀਨ ਟਾਈਮ ਜਿਹੜਾ ਭਾਈ ਅਵਤਾਰ ਸਿੰਘ ਖੰਡਾ, ਉਹਦੀ ਕਿਲਿੰਗ ਹੁੰਦੀ ਹੈ ਇੰਗਲੈਂਡ ਦੇ ਵਿੱਚ 15 ਜੂਨ 2023 ਦੇ ਵਿੱਚ, ਕਿਉਂਕਿ ਜਿਹੜਾ ਗੁਰਪ੍ਰੀਤ ਹਰੀਨੌ ਸੀ ਇਹ ਲਾਇਲ ਸੀ ਭਾਈ ਦੀਪ ਸਿੱਧੂ ਦਾ, ਭਾਈ ਅਵਤਾਰ ਸਿੰਘ ਖੰਡੇ ਦਾ। ਇਹਨੇ ਵੀ ਉਹੀ ਸਵਾਲ ਦੁਬਾਰਾ ਕੀਤਾ ਹੈ ਕਿ ਅੰਮ੍ਰਿਤਪਾਲ, ਇਹ ਜਿਹੜੀ ਕੋਰ ਕਮੇਟੀ ਵਾਲੀ ਕਨਸੈਪਟ ਹੈ, ਤੂੰ ਜਿਹੜਾ ਵਾ ਉਹਨੂੰ ਵਾਇਲੇਟ ਕਰ ਰਿਹਾ ਹੈ, ਤੇਰੇ ਪਰਿਵਾਰ ਦੀ ਦਖਲਅੰਦਾਜ਼ੀ ਵਾਜਬ ਨਹੀਂ ਹੈਗੀ। ਜਦੋਂ ਉਹ ਇਹਨੂੰ ਸਵਾਲ ਕਰਦਾ ਹੈ, ਇਹ ਉਹਨੂੰ ਵਿਰੋਧ ਕਰਨਾ ਸ਼ੁਰੂ ਕਰਦੇ ਨੇ। ਉਹ ਫਿਰ ਕਹਿੰਦਾ ਆਪਦਾ ਕੰਡਕਟ ਠੀਕ ਕਰ, ਜਿਹੜੀਆਂ ਤੇਰੀਆਂ ਵੀਡੀਓ ਨੇ, ਆਡੀਓ ਨੇ, ਜਿਹੜਾ ਰਿਕਾਰਡ ਹੈ, ਜੇ ਤੂੰ ਬੰਦਾ ਨਾ ਬਣਿਆ ਮੈਂ ਜਨਤਕ ਕਰੂੰਗਾ।
ਇਹ ਗੁਰਪ੍ਰੀਤ ਸਿੰਘ ਹਰੀਨੌ ਅੰਮ੍ਰਿਤਪਾਲ ਨੂੰ ਕਹਿ ਰਹੇ ਸੀਗੇ ਕਿ ਜੇ ਤੁਸੀਂ ਸਹੀ ਨਾ ਕੀਤਾ, ਆਪਣੇ ਆਪ ਨੂੰ ਚੇਂਜ ਨਾ ਲਿਆਏ, ਜਿਹੜੀਆਂ ਤੁਹਾਡੀਆਂ ਆਡੀਓ ਨੇ, ਵੀਡੀਓ ਨੇ, ਉਹ ਮੈਂ ਜਨਤਕ ਕਰ ਦੇਵਾਂਗਾ। ਕੀ ਅਜਿਹਾ ਸੀਗਾ ਹਰੀਨੌ ਕੋਲ, ਜੇ ਤੁਸੀਂ ਇਹ ਦੱਸ ਸਕਦੇ ਹੋ ਵੀ ਇਹ ਚੀਜ਼ਾਂ ਸੀਗੀਆਂ ਉਹ ਜਨਤਕ ਕਰਨਾ ਚਾਹੁੰਦੇ?
ਮੈਂ ਤੁਹਾਨੂੰ ਸਾਰਾ ਬਰੀਫ ਕਰਦਾ ਜੀ। ਜਦੋਂ ਇਹ ਗੱਲ ਕਹਿੰਦਾ ਹੈ ਕਿ ਮੈਂ ਪ੍ਰੈਸ ਕਾਨਫਰੰਸ ਕਰਨੀ ਹੈ, ਦੋ ਗੈਂਗਸਟਰ ਉਹਦੇ ਖੇਤ 'ਚ ਜਾਂਦੇ ਨੇ ਇਸ ਇਨਸੀਡੈਂਟ ਤੋਂ, ਕਤਲ ਹੋਣ ਤੋਂ ਪਹਿਲੇ। ਉਹਨੂੰ ਕਹਿੰਦੇ ਨੇ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਅਸੀਂ ਤੈਨੂੰ ਠੋਕ ਦੇਣਾ ਹੈ।
ਇਹ ਧਮਕੀ ਦਿੱਤੀ ਜਾਂਦੀ ਹੈ ਹਰੀਨੌ ਨੂੰ?
ਹਾਂਜੀ, ਉਹਨੂੰ ਪੈਸੇ ਆਫਰ ਕੀਤੇ ਜਾਂਦੇ ਨੇ ਕਿ ਚੁੱਪ ਕਰ ਜਾ, ਇਹਦੇ ਖਿਲਾਫ ਨਹੀਂ ਬੋਲਣਾ। ਜਦੋਂ ਉਹ ਕਹਿੰਦਾ ਮੈਂ ਤਾਂ ਪ੍ਰੈਸ ਕਾਨਫਰੰਸ ਕਰਾਂਗਾ, ਇਨ ਦਾ ਮੀਨ ਟਾਈਮ ਫਿਰ ਇੱਕ ਸ਼ੂਟਰ ਇੰਗੇਜ ਹੁੰਦਾ ਹੈ। ਮਤਲਬ ਇਹ ਜਿਹੜੀ ਟਾਸਕ ਕੈਨੇਡਾ ਦੇ ਵਿੱਚ ਅਰਸ਼ ਡੱਲੇ ਨੂੰ ਅਸਾਈਨ ਕੀਤੀ ਜਾਂਦੀ ਹੈ।
ਕਿਹਨੇ ਕੀਤਾ ਅਸਾਈਨ ਇਹ ਅਰਸ਼ ਡੱਲਾ ਨੂੰ?
ਇਹ ਜਿਹੜਾ ਮੇਨ ਕਨਸਪੀਰੇਟਰ ਇਸ ਕੇਸ ਦਾ ਹੈਗਾ ਅੰਮ੍ਰਿਤਪਾਲ ਸਿੰਘ।
ਕੌਣ ਨੇ ਮੇਨ ਕੌਣ? ਇਹ ਤੁਹਾਡੇ ਕੋਲ ਪ੍ਰੂਫ ਹੈਗਾ ਸਾਰਾ ਕੁਝ? ਕਿਉਂਕਿ ਐਡਵੋਕੇਟ ਖਾਰਾ ਵੀ ਕਹਿੰਦੇ ਕਿ ਵਿਦਨ ਫੈਕਟ ਗੱਲ ਕਰੋ, ਪ੍ਰੂਫ ਦਿਓ, ਜੇ ਹਰੀਨੌ ਦਾ ਕਤਲ ਹੋਇਆ ਕੀ ਸਬੂਤ ਨੇ, ਕੀ ਚੀਜ਼ਾਂ ਨੇ?
ਦੇਖੋ, ਸਭ ਤੋਂ ਪਹਿਲੇ ਤੇ ਦੇਖੋ ਕਿ ਜਿਹੜਾ ਵਿਕਟਮ ਹੈ, ਜਿਹਦਾ 9 ਸਾਲ ਦਾ ਬੱਚਾ ਹੈ, ਬਜ਼ੁਰਗ ਮਾਂ ਡੰਗੋਰੀ ਨਾਲ ਤੁਰਦੀ ਹੈ ਡੰਡੇ ਨਾਲੇ, 72 ਸਾਲ ਦਾ ਬਜ਼ੁਰਗ ਹੈ, ਉਹ ਵਿਕਟਮ ਹੈ। ਵਿਕਟਮ ਦੀ ਗੱਲ ਹੀ ਨਹੀਂ ਕਰ ਰਹੇ, ਜਿਹੜਾ ਕਾਤਲ ਹੈ ਉਹਨੂੰ ਤੁਸੀਂ ਵਿਕਟਮ ਬਣਾ ਕੇ ਪੇਸ਼ ਕਰ ਰਹੇ ਹੋ।
ਸੋ ਇਸ ਕੇਸ ਦੇ ਵਿੱਚ ਮੈਂ ਪਹਿਲੇ ਵੀ ਕਿਹਾ ਹੈ ਕਿ ਲੋਕਾਂ ਦੇ ਵਿੱਚ ਨਾ ਕਈ ਵਾਰੀ ਫੇਸ ਬਣ ਜਾਂਦੇ ਨੇ। ਹੁਣ ਰਾਮ ਰਹੀਮ ਨੂੰ ਲੋਕਾਂ ਨੇ ਇੱਕ ਉਹਦਾ ਪੋਰਟਰੇ ਕਰ ਲਿਆ ਕਿ ਸੰਤ ਹੈ। ਜਦੋਂ ਉਹਦੀਆਂ ਲੇਅਰਸ ਟੁੱਟੀਆਂ, ਦੇਖੋ ਉਹਦੇ ਚੋਂ ਰੇਪ ਵੀ ਨਿਕਲੇ ਨੇ, ਕਤਲ ਵੀ ਨਿਕਲੇ ਨੇ, ਕਈ ਕੁਛ ਨਿਕਲਿਆ ਹੈ। ਇਸੇ ਕਿਸਮ ਦਾ ਇਹ ਕੇਸ ਹੈ।
ਇਹੀ ਕਹਿੰਦੇ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ। ਤੁਸੀਂ ਕਹਿੰਦੇ ਪਹਿਲੇ ਤੌਰ ਦੇ ਉੱਤੇ ਕਿਵੇਂ ਕਹਿ ਰਹੇ ਹੋ, ਕਿਵੇਂ ਤੁਸੀਂ ਇਹ ਚੀਜ਼ਾਂ ਕਹਿ ਰਹੇ ਹੋ? ਡੀਜੀਪੀ ਪੰਜਾਬ ਨੇ ਵੀ ਹਾਲਾਂਕਿ ਨਾਮ ਲਿਆ, ਕਹਿੰਦੇ ਫੈਕਟ ਸਾਹਮਣੇ ਰੱਖੋ, ਸਬੂਤ ਰੱਖੋ ਤੁਸੀਂ ਵੀ।
ਜਿਹੜੇ ਵੀ ਕਿਸੇ ਵਕੀਲ ਦਾ ਤੁਸੀਂ ਨਾਂ ਲੈ ਰਹੇ ਹੋ ਨਾ, ਮੈਂ ਇਹ ਪੁੱਛਣਾ ਚਾਹੁੰਦਾ ਹੈ ਕਿ ਮੈਂ ਵਕੀਲ ਹਾਂ, ਪ੍ਰੋਫੈਸ਼ਨਲ ਹੈ, ਕਦੇ ਚੀਜ਼ ਜਨਤਕ ਹੁੰਦੀ ਹੈ ਚਲਾਨ ਪੇਸ਼ ਹੋਣ ਤੋਂ ਪਹਿਲੇ? ਚਾਹੇ ਤਾਂ ਵਕੀਲ ਨੂੰ ਸਮਝ ਨਹੀਂ ਹੈਗੀ ਇਸ ਗੱਲ ਦੀ। ਬੇਸਿਕ ਲਾਅ ਹੈ ਜਿਹੜਾ ਬੰਦੇ ਨੂੰ ਪਤਾ ਹੁੰਦਾ ਹੈ। ਐਜ਼ ਅ ਲਾਇਰ ਉਹਨੂੰ ਪਤਾ ਹੋਣਾ ਚਾਹੀਦਾ ਕਿ ਜਨਤਕ ਉਦੋਂ ਹੁੰਦਾ ਜਦੋਂ ਚਲਾਨ ਪੇਸ਼ ਹੋਣਾ ਹੈ। ਜਦੋਂ ਚਲਾਨ ਪੇਸ਼ ਹੋਣਾ, ਉਹ 'ਚ ਹਰ ਚੀਜ਼ ਮੁਜਰਮ ਨੂੰ ਮਿਲਦੀ ਹੈ, ਉਹ ਮੁਜਰਮ ਦੇ ਵਕੀਲ ਨੂੰ ਜਿਹੜੀ ਹੈ ਪ੍ਰੋਵਾਈਡ ਹੁੰਦੀ ਹੈ। ਸੋ ਇਸ ਕੇਸ ਜਿਹੜਾ ਸਾਰਾ ਐਵੀਡੈਂਸ ਤੇ ਖੜਾ, ਹਰ ਚੀਜ਼ ਲੱਗੀ ਹੈ, ਹਰ ਚੀਜ਼ ਜਨਤਕ ਵੀ ਹੋਊਗੀ। ਸਮਾਂ ਆ ਲੈਣ ਦਿਓ, ਚਲਾਨ ਪੇਸ਼ ਹੋ ਜਾਣਾ ਹੈ। ਇਸ ਕੇਸ ਦੇ ਵਿੱਚ ਹੁਣ ਪ੍ਰੋਬਲਮ ਕੀ ਆ ਰਹੀ ਹੈ ਕਿ ਜਿਹੜੀ ਵਿਕਟਮ ਧਿਰ ਹੈ ਉਹ ਸਧਾਰਨ ਜ਼ਿਮੀਂਦਾਰ ਨੇ। ਦਿੱਲੀ ਤੋਂ ਪ੍ਰੈਸ਼ਰ ਬਹੁਤ ਹੈ ਇਸ ਕੇਸ ਦੇ ਵਿੱਚ। ਤੁਸੀਂ ਦੇਖੋ ਕਿ ਅੱਜ ਕਤਲ ਨੂੰ 90 ਦਿਨ ਤੋਂ ਉੱਪਰ ਹੋ ਗਏ ਨੇ, 9 ਅਕਤੂਬਰ ਦਾ ਕਤਲ ਹੋਇਆ ਹੈ। ਸਟੇਟ ਤੇ ਪੁਲਿਸ ਅਫਸਰਸ ਤੇ ਪ੍ਰੈਸ਼ਰ ਹੈ। ਜਿਹੜਾ ਇਸ ਕੇਸ ਦਾ ਕਨਸਪੀਰੇਟਰ ਹੈ, ਜਿਹੜਾ ਮੇਨ ਮੁਜਰਮ ਹੈ, ਉਹਨੂੰ ਅਜੇ ਤੱਕ ਇੰਟਰੋਗੇਟ ਹੀ ਨਹੀਂ ਕੀਤਾ ਗਿਆ। ਉਹ ਜਿਹੜੇ ਵੌਇਸ ਸੈਂਪਲਸ ਨੇ, ਜਦੋਂ ਤੱਕ ਉਹਦੇ ਨਾਲ ਮੈਚ ਨਹੀਂ ਕਰਾਂਗੇ ਫੋਰੈਂਸਿਕ ਲੈਬ 'ਚ, ਕਿਵੇਂ ਪਤਾ ਲੱਗੂਗਾ ਇਹ ਅੰਮ੍ਰਿਤਪਾਲ ਦੀ ਆਵਾਜ਼ ਹੈਗੀ ਕਿ ਨਹੀਂ ਹੈਗੀ? ਸੋ ਸਟੇਟ ਜਿਹੜੀ ਦਿੱਲੀ ਹੈ, ਉਹ ਇੰਨਾ ਪ੍ਰੋਟੈਕਟ ਕਰ ਰਹੀ ਹੈ, ਇੰਨਾ ਪ੍ਰੈਸ਼ਰਾਈਜ਼ ਕਰ ਰਹੀ ਹੈ ਅਫਸਰਸ ਨੂੰ। ਅਫਸਰਸ ਨੂੰ ਮੀਡੀਆ ਰਾਹੀਂ ਵੀ ਡਰਾਇਆ ਜਾ ਰਿਹਾ। ਦੇਖੋ, ਪਰਿਵਾਰਕ ਮੈਂਬਰਸ ਜਿਹੜੇ ਉਹਨਾਂ ਦੀ ਲੌਬੀ ਹੈ, ਡਰਾ ਰਹੀ ਹੈ ਕਿ ਜੇ ਤੁਸੀਂ ਐਕਸ਼ਨ ਕੀਤਾ ਤੁਹਾਨੂੰ ਆਹ ਕਰ ਦਿਆਂਗੇ। ਜਿਹੜੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈ, ਉਹ ਨਹੀਂ ਹੋ ਪਾ ਰਹੀ।
ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਜਿੰਨੇ ਵੀ ਉੱਪਰ ਤੋਂ ਵੱਡੇ ਮੰਤਰੀ ਨੇ, ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨੇ, ਅਫਸਰਾਂ ਨੂੰ ਡਰਾ ਧਮਕਾ ਰਹੇ ਨੇ ਕਿ ਤੁਸੀਂ ਕੋਈ ਕਾਰਵਾਈ ਨਹੀਂ ਕਰਨੀ, ਨਾ ਹੀ ਪੰਜਾਬ ਲੈ ਕੇ ਆਉਣਾ?
ਦੇਖੋ, ਅਸੀਂ ਦੇਖ ਰਹੇ ਹਾਂ ਕਿ ਦਿੱਲੀ ਤੋਂ ਬਹੁਤ ਦਬਾਅ ਹੈ ਅਫਸਰਾਂ ਤੇ। ਜਿਹੜੀ ਐਸਆਈਟੀ ਬਣੀ ਹੋਈ ਹੈ, ਉਹਨੂੰ ਗਾਂਹ ਵਧਣ ਤੋਂ ਰੋਕਿਆ ਜਾ ਰਿਹਾ ਹੈ। ਅੰਮ੍ਰਿਤਪਾਲ ਨੂੰ ਬਾਰ-ਬਾਰ ਜਿਹੜਾ ਹੈ, ਜਦੋਂ ਜਿਹੜਾ ਮੇਨ ਅਕਿਊਜ਼ਡ ਹੈ, ਜਦੋਂ ਤੱਕ ਤੁਸੀਂ ਉਹਨੂੰ ਲੈ ਕੇ ਨਹੀਂ ਆਓਗੇ, ਜਦੋਂ ਤੱਕ ਤੁਸੀਂ ਉਹਨੂੰ ਇੰਟਰੋਗੇਟ ਨਹੀਂ ਕਰੋਗੇ, ਜਿਹੜੀ ਐਵੀਡੈਂਸ ਆਈ ਹੈ ਉਹਦੇ ਨਾਲ ਕਲੱਬ ਨਹੀਂ ਕਰੋਗੇ, ਅੱਗੇ ਕਿਵੇਂ ਵਧੂਗੀ? ਸੋ ਇਹ ਸਾਰੇ ਪ੍ਰੈਸ਼ਰਸ ਨੇ ਕੇਸ ਵਿੱਚ। ਸਾਨੂੰ ਲੱਗਦਾ ਹੈ ਕਿ ਜਸਟਿਸ ਲੈਣ ਲਈ ਸਾਨੂੰ ਬੜੀ ਲੰਬੀ ਲੜਾਈ ਲੜਨੀ ਪੈਣੀ ਹੈ, ਕਿਉਂਕਿ ਜਿਹੜੀ ਕਾਤਲ ਧਿਰ ਹੈ ਇਹ ਬੜੀ ਪਾਵਰਫੁਲ ਹੈਗੀ ਹੈ, ਇਹਦੀ ਰੀਚ ਜਿਹੜੀ ਹੈ ਦਿੱਲੀ ਤੱਕ ਹੈਗੀ ਹੈ। ਸੋ ਉਹ ਸਾਰੀਆਂ ਲੜਾਈਆਂ ਸਾਨੂੰ ਲੜਨੀਆਂ ਪੈਣਗੀਆਂ।
ਯੂਆਪਾ ਤੇ ਐਨਐਸਏ ਇਹ ਦੋਨੇ ਵੱਖਰੀਆਂ ਵੱਖਰੀਆਂ ਨੇ ਜਿਹੜੀਆਂ ਲੱਗੀਆਂ ਹੋਈਆਂ। ਐਨਐਸਏ ਦਾ ਇਹ ਮਤਲਬ ਬਣਦਾ ਕਿ ਅੰਮ੍ਰਿਤਪਾਲ ਹੋਰਾਂ ਨੂੰ ਨਜ਼ਰਬੰਦ ਕੀਤਾ ਹੋਇਆ, ਕੋਈ ਕਾਰ ਕੋਈ ਅਜਿਹੀ ਕੋਈ ਗਤੀਵਿਧੀ ਨਾ ਕਰ ਲੈਣ, ਕੋਈ ਖਰਾਬੀ ਨਾ ਕੋਈ ਇਸ ਤਰੀਕੇ ਨਾਲ ਹੋ ਜਾਵੇ। ਐਨਐਸਏ ਦਾ ਤਾਂ ਇਸ ਤਰੀਕੇ ਨਾਲ ਸਮਝ ਆਉਂਦਾ। ਯੂਆਪਾ ਲੱਗਿਆ, ਯੂਆਪੇ ਦਾ ਕੀ ਮਤਲਬ ਹੈ? ਕੀ ਚੀਜ਼ਾਂ ਨੇ ਜਿਹੜੀਆਂ ਲੋਕਾਂ ਨੂੰ ਸਮਝਣੀਆਂ ਚਾਹੀਦੀਆਂ ਨੇ ਕਿ ਯੂਆਪਾ ਕਿਸ ਤਹਿਤ ਲੱਗਿਆ, ਕਿਉਂ ਲੱਗਿਆ?
ਦੇਖੋ, ਜਿਹੜੀ ਐਨਐਸਏ ਹੁੰਦੀ ਹੈ ਇਹ ਆਲਵੇਜ਼ ਪ੍ਰੀਵੈਂਟਿਵ ਹੁੰਦੀ ਹੈ।
ਇਹ 'ਚ ਕ੍ਰਿਮੀਨਲ ਲਾਇਬਿਲਿਟੀ ਨਹੀਂ ਹੁੰਦੀ। ਆਮ ਲੋਕਾਂ ਨੂੰ ਨਾ ਸਮਝ ਨਹੀਂ ਹੈਗੀ ਇਸ ਗੱਲ ਦੀ। ਹੁਣ ਅਸੀਂ ਕਹਿ ਰਹੇ ਹਾਂ ਕਿ NSA 'ਚ ਰੱਖ ਕੇ, ਦਿੱਲੀ ਦਾ ਪ੍ਰੈਸ਼ਰ ਹੈ, ਬੀਜੇਪੀ ਦੀ ਸਟੇਟ 'ਚ ਰੱਖ ਕੇ ਬੰਦਿਆਂ ਨੂੰ, ਆਮ ਜਿਹੜਾ ਕੈਦੀ ਹੁੰਦਾ ਹੈ, ਜਿਹੜੀ ਕ੍ਰਿਮੀਨਲ ਕੇਸਸ ਨੇ ਉਸ 'ਚ ਕ੍ਰਿਮੀਨਲ ਲਾਇਬਿਲਿਟੀ ਹੁੰਦੀ ਹੈ। ਹੁਣ ਫਰਕ ਕੀ ਹੁੰਦਾ ਹੈ? ਜਿਹੜਾ ਬੰਦਾ NSA 'ਚ ਬਹਿੰਦਾ ਹੈ, ਉਹਨੂੰ ਬੈੱਡ ਵੀ ਮਿਲਦਾ ਜੇਲ੍ਹ ਵਿੱਚ, ਉਹਨੂੰ ਟੀਵੀ ਵੀ ਮਿਲਦਾ ਹੈ, ਉਹਨੂੰ ਕੁਰਸੀ ਤੇ ਟੇਬਲ ਵੀ ਮਿਲਦਾ ਹੈ, ਉਹਨੂੰ ਜਿਮ ਵੀ ਮਿਲਦੀ ਹੈ, ਉਹਨੂੰ ਖੇਲਣ ਲਈ ਪਲੇਗਰਾਊਂਡ ਵੀ ਮਿਲਦੀ ਹੈ, ਉਹਦਾ ਇੱਕ ਡਾਈਟ ਚਾਰਟ ਹੈ ਜਿਹੜਾ ਫੋਲੋ ਵੀ ਹੁੰਦਾ ਹੈ। ਉਹਦੀ ਕੰਪੈਰੀਟਿਵਲੀ ਜਿਹੜੇ ਆਰਡੀਨਰੀ ਕੈਦੀ ਨੇ, ਹੁਣ ਭਾਈ ਜਗਤਾਰ ਸਿੰਘ ਹਵਾਰਾ ਤਿਹਾੜ ਜੇਲ੍ਹ 'ਚ ਬੰਦ ਹੈ, ਉਹਨੂੰ ਅਫਜ਼ਲ ਗੁਰੂ ਦੇ ਨਾਲ ਜਿੱਥੇ ਅਫਜ਼ਲ ਗੁਰੂ ਦੀ ਜੇਲ੍ਹ ਵਿੱਚ ਰੱਖਿਆ ਜਾਂਦਾ, ਇਕੱਲੇ ਨੂੰ ਰੱਖਿਆ ਜਾਂਦਾ ਹੈ। ਭਾਈ ਪਰਮਜੀਤ ਸਿੰਘ ਭਿਉਰਾ ਇੱਥੇ ਬੁੜੈਲ ਜੇਲ੍ਹ 'ਚ ਬੰਦ ਨੇ, ਆ ਕਿੰਨੇ ਮਹੀਨੇ ਹੋ ਗਏ ਨੇ, ਉਹਨਾਂ ਨੂੰ ਸਟੋਮਿਕ ਇਨਫੈਕਸ਼ਨ ਹੈ, ਫਿਰ ਉਹਨਾਂ ਨੂੰ ਜਿਹੜੀ ਹੈ ਯੂਰਿਨ ਇਨਫੈਕਸ਼ਨ ਹੈ, ਉਹਦਾ ਇਲਾਜ ਨਹੀਂ ਕਰਾਇਆ ਜਾਂਦਾ। ਸੋ ਇਹਨਾਂ ਦੋਨਾਂ 'ਚ ਬੜਾ ਫਰਕ ਹੈ। NSA preventive ਹੁੰਦੀ ਹੈ, ਜਿਹੜੀ UAP ਹੈ ਇੱਕ ਸਪੈਸ਼ਲ ਐਕਟ ਹੈ ਜਿਹੜਾ 1967 ਦਾ ਇੰਡੀਅਨ ਗਵਰਨਮੈਂਟ ਨੇ ਬਣਾਇਆ।
ਕੀ ਹੋਏਗਾ ਯੂਆਪਾ ਜਿਹੜਾ ਲੱਗਿਆ ਹੋਇਆ ਉਹਦੇ 'ਚ ਕੀ ਹੋਏਗਾ? ਅੰਮ੍ਰਿਤਪਾਲ ਨੂੰ ਜਿਵੇਂ ਤੁਸੀਂ ਚਾਹੁੰਦੇ ਹੋ ਕਿ ਇੰਟਰੋਗੇਟ ਕੀਤਾ ਜਾਏਗਾ, ਉਸ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਜਿਵੇਂ ਜਿਹੜੀ ਸੋਚ ਬਣੀ ਹੋਈ ਹੈ ਕਿ ਪੰਜਾਬ ਲਿਆਤਾ ਜਾਵੇ, ਚੰਗੀ ਤਰ੍ਹਾਂ ਇੰਟਰੋਗੇਟ ਕੀਤਾ ਜਾਵੇ, ਪੁੱਛਗਿੱਛ ਕੀਤੀ ਜਾਵੇ, ਜਿਹੜੇ ਫੋਰੈਂਸਿਕ ਲੈਬ ਲਈ ਉਹ ਸਾਰੀਆਂ ਚੀਜ਼ਾਂ ਭੇਜੀਆਂ ਜਾਣ।
ਦੇਖੋ, UAP ਐਵੇਂ ਹੁੰਦਾ ਜਦੋਂ ਵੀ ਕੋਈ ਪਰਚਾ ਦਰਜ ਹੁੰਦਾ ਹੈ, ਜਦ ਤੱਕ ਇਨਵੈਸਟੀਗੇਸ਼ਨ ਪੈਂਡਿੰਗ ਹੁੰਦੀ ਹੈ, ਜਿਹੜੀ FIR ਹੈ, ਸੁਪਰੀਮ ਕੋਰਟ ਕਹਿੰਦੀ ਹੈ ਕਿ ਇਨਸਾਈਕਲੋਪੀਡੀਆ ਨਹੀਂ ਹੈਗਾ। ਇਨਵੈਸਟੀਗੇਸ਼ਨ 'ਚ ਬੰਦਿਆਂ ਦੇ ਨਾਂ ਬਾਹਰ ਵੀ ਨਿਕਲ ਜਾਂਦੇ ਹੈ ਤੇ ਦਰਜ ਵੀ ਹੋ ਜਾਂਦੇ ਨੇ, ਧਾਰਾਵਾਂ ਘੱਟ ਵੀ ਜਾਂਦੀਆਂ ਨੇ, ਵੱਧ ਵੀ ਜਾਂਦੀਆਂ ਨੇ। ਸੋ ਤੁਸੀਂ ਵੇਖੋ, ਪਰਚਿਆਂ ਦੇ ਵਿੱਚ ਅਸੀਂ ਤੇ ਡੀਲ ਕਰਦੇ ਹਾਂ, ਆਰਮਜ਼ ਐਕਟ ਵੀ ਲੱਗਦੇ ਨੇ, ਐਕਸਪਲੋਸਿਵ ਐਕਟ ਵੀ ਲੱਗਦਾ ਹੈ, UAP ਵੀ ਲੱਗਦਾ ਹੈ। ਇਸ ਕੇਸ 'ਚ UAP ਤਾਂ ਲੱਗਿਆ ਹੈ ਕਿਉਂਕਿ ਇਹਦੇ ਖਿਲਾਫ ਜਿਹੜੀਆਂ ਅਨਲਾਫੁਲ ਐਕਟੀਵਿਟੀਜ਼ ਦੇ ਸਬੂਤ ਨੇ, ਤਾਂ ਉਹ ਜਿਹੜੀ ਚੀਜ਼ ਸੀ ਪਹਿਲੇ ਲੱਗਣੀ ਚਾਹੀਦੀ ਸੀ। ਸਟੇਟ ਤੇ ਦਬਾਅ ਸੀ, ਅਫਸਰ ਡਰ ਡਰ ਕੇ ਕੰਮ ਕਰ ਰਹੇ ਨੇ, ਅਫਸਰਾਂ ਨੂੰ ਦਿੱਲੀ ਡਰਾ ਰਹੀ ਹੈ ਕਿ ਜੇ ਤੁਸੀਂ ਕੀਤਾ ਤੁਹਾਨੂੰ ਇਹ ਹੋ ਜਾਊਗਾ। ਜਿਹੜਾ ਫ੍ਰੀ ਹੈਂਡ ਹੈ, ਸਾਨੂੰ ਇਸ ਇਨਵੈਸਟੀਗੇਸ਼ਨ ਟੀਮ ਤੇ ਲਗਾਤਾਰ ਅਸੀਂ ਵੇਖ ਰਹੇ ਹਾਂ ਕਿ ਲਗਾਤਾਰ ਪ੍ਰੈਸ਼ਰਸ ਦੇ ਵਿੱਚ ਚੱਲ ਰਹੀ ਹੈ। ਤੇ UAP ਜਿਹੜੀ ਹੁੰਦੀ ਹੈ, ਕਤਲ ਜਿਹੜਾ ਵਾ ਉਹ ਵੱਡਾ ਹੁੰਦਾ ਹੈ। ਕਤਲ ਦਾ ਪਰਚੇ ਦੇ ਵਿੱਚ ਬੰਦੇ ਨੂੰ ਫਾਂਸੀ ਤੋਂ ਲੈ ਕੇ ਉਮਰ ਕੈਦ ਤੋਂ ਲੈ ਕੇ ਕਿਸੇ ਐਕਸਟੈਂਟ ਤੱਕ ਸਜ਼ਾ ਹੋ ਸਕਦੀ ਹੈ। UAP ਦੇ ਵਿੱਚ ਜਿਹੜੇ ਡਿਫਰੈਂਟ ਸੈਕਸ਼ਨਸ ਨੇ, ਮੇਅਰ ਮੈਂਬਰ ਹੋਣਾ, ਜਿਵੇਂ ਸੈਕਸ਼ਨ 12 13 ਹੈਗਾ ਹੈ, ਉਹ 'ਚ 3 ਸਾਲ ਦੀ ਸਜ਼ਾ ਹੈਗੀ ਹੈ। ਜਿਹੜੀ ਸੈਕਸ਼ਨਸ 20 ਨੇ, ਜਿਹੜੇ ਸੈਕਸ਼ਨ 40 ਹੈ, ਉਹ ਥੋੜ੍ਹਾ ਜਿਹਾ ਉਸ 'ਚ ਗ੍ਰੈਵਿਟੀ ਇਨਕਰੀਜ਼ ਹੋ ਜਾਂਦੀ ਹੈ। ਸੋ UAP ਤੇ ਇੱਕ ਇਹ ਪ੍ਰੂਵ ਕਰਦਾ ਹੈ ਕਿ ਇਹ ਬੰਦੇ ਨੇ ਕਤਲ ਦੇ ਨਾਲ ਨਾਲ ਜਦੋਂ, ਕਿਉਂਕਿ ਇਹ ਜਿਹੜੀ ਕਿਲਿੰਗ ਹੋਈ ਹੈ ਅਕ੍ਰੋਸ ਦਾ ਬਾਰਡਰ ਪਲੈਨਿੰਗ ਹੋਈ ਹੈ ਗੁਰਪ੍ਰੀਤ ਦੇ ਕਤਲ ਦੀ, ਹਰੀ ਨੌਂ ਦੀ, ਉਹਦੇ ਵਿੱਚ ਸਾਰੇ ਪ੍ਰੂਫ ਆ ਰਹੇ ਨੇ।
ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਐਵੀਡੈਂਸ ਦੇ ਵਿੱਚ ਅਸੀਂ ਦਿੱਤੀਆਂ ਹੋਈਆਂ ਨੇ, ਉਹ ਜਦੋਂ ਚਲਾਨ ਪੇਸ਼ ਹੋਣਾ ਸਾਰਾ ਤੁਹਾਡੇ ਸਾਹਮਣੇ ਆ ਜਾਣਾ, ਉਹ ਸਾਰਾ ਤੁਹਾਨੂੰ ਦਿਆਂਗੇ ਵੀ।
ਐਡਵੋਕੇਟ ਸਾਹਿਬ, ਕਿੰਨੇ ਬੰਦੇ ਇਨਵੋਲਵ ਨੇ ਇਸ ਦੇ ਵਿੱਚ ਜੋ ਕਤਲ ਹੋਇਆ, ਤੇ ਦੂਜਾ FIR ਜਿਹੜੀ ਹੁਣ ਦਰਜ ਹੋਈ ਹੈ ਉਸ ਦੇ ਵਿੱਚ ਕਿੰਨੇ ਬੰਦਿਆਂ ਦੇ ਨਾਮ ਨੇ, ਉਹ ਜਨਤਕ ਕੀਤੇ ਜਾ ਸਕਦੇ ਨਾਮ ਹੁਣ ਜਿਹੜੇ ਹੋਏ ਨੇ ਇਸ ਦੇ ਵਿੱਚ?
ਬਿਲਕੁਲ, ਇਸ ਕੇਸ ਦੇ ਵਿੱਚ ਹੁਣ ਤੱਕ 17 ਬੰਦੇ ਨੋਮੀਨੇਟ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਚੋਂ 12 ਬੰਦਿਆਂ ਦੀ ਅਰੈਸਟ ਹੋਈ ਹੈ। ਅਰੈਸਟ ਹੋਣ ਵਾਲਿਆਂ 'ਚ ਰੈਕੀ ਕਰਨ ਵਾਲੇ ਬੰਦੇ ਨੇ, ਸ਼ੂਟਰ ਨੇ, ਫਿਰ ਜਿਨ੍ਹਾਂ ਨੇ ਹਥਿਆਰ ਪ੍ਰੋਵਾਈਡ ਕੀਤੇ ਨੇ ਉਹ ਨੇ, ਫਿਰ ਜਿਹੜੇ ਬੰਦਿਆਂ ਕੋਲ ਇਹਨਾਂ ਨੇ ਠਹਿਰੇ ਨੇ, ਜਿਨ੍ਹਾਂ ਨੇ ਸ਼ੈਲਟਰ ਪ੍ਰੋਵਾਈਡ ਕੀਤੀ ਉਹ ਨੇ। ਹੁਣ ਇਸ ਕੇਸ ਦੀ ਆਲ ਲੇਅਰਸ ਟੁੱਟ ਰਹੀਆਂ ਨੇ। ਜਦੋਂ ਲੇਅਰਸ ਟੁੱਟਣਗੀਆਂ, ਰਾਮ ਰਹੀਮ ਵਾਂਗੂ ਤੁਹਾਨੂੰ ਕਈ ਨਵੀਆਂ ਚੀਜ਼ਾਂ ਵੀ ਇਹ 'ਚੋਂ ਨਿਕਲਣਗੀਆਂ।
ਲੋਕਾਂ ਦਾ ਇਹ ਸਵਾਲ ਹੈ ਕਿ ਜਾਣ ਕੇ ਅੰਮ੍ਰਿਤਪਾਲ ਨੂੰ ਬਦਨਾਮ ਕੀਤਾ ਜਾ ਰਿਹਾ, ਜਾਣ ਕੇ ਇਹ ਸਟੇਟ ਦੇ ਨਾਲ ਮਿਲ ਕੇ ਚੱਲ ਰਹੇ ਨੇ। ਇਸ ਤਰੀਕੇ ਦੇ ਕਮੈਂਟ ਵੀ ਆ ਰਹੇ ਨੇ ਕਿ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਤੁਸੀਂ ਤੁਹਾਡਾ ਜ਼ਿਆਦਾਤਰ ਜ਼ਿਕਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜ਼ਿਕਰ ਹੋ ਜਾਂਦਾ, ਕਹਿੰਦੇ ਪਹਿਲਾਂ ਅੰਮ੍ਰਿਤਸਰ ਵਾਲੀ ਕੁਰਸੀ ਛੱਡ ਦਿੱਤੀ, ਅੰਮ੍ਰਿਤਪਾਲ ਦਾ ਸਾਥ ਦਿੰਦੇ ਰਹੇ, ਹੁਣ ਉਹਨਾਂ ਦੇ ਖਿਲਾਫ ਹੋਏ ਹੋਏ ਨੇ। ਕੀ ਇਹ ਸੀਨ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਪਾਰਟੀ ਦੇ ਬਿਹਾਫ ਤੇ ਉਹਨਾਂ ਦੇ ਖਿਲਾਫ ਹੋ ਜਾਂ ਕੀ ਚੀਜ਼ ਹੈ, ਕਿ ਇੱਕ ਐਡਵੋਕੇਟ ਦੇ ਤੌਰ ਤੇ ਚੱਲ ਰਹੇ ਹੋ?
ਦੇਖੋ, ਮੈਂ ਐਜ਼ ਏ ਹਿਊਮਨ ਰਾਈਟਸ ਕੰਮ ਕਰ ਰਿਹਾ। ਸਰਦਾਰ ਮਾਨ ਸਾਡੀ ਗਾਈਡਿੰਗ ਸਪਿਰਿਟ ਨੇ, ਕਿਉਂਕਿ ਜਦੋਂ ਮੈਂ ਵਕਾਲਤ ਵੀ ਜੁਆਇਨ ਕੀਤੀ ਹੈ, ਮੈਂ ਨੂੰ ਉਹਨਾਂ ਦੇ ਮੋਟੀਵੇਟ ਕਰਨ ਤੇ ਕੀਤੀ ਹੈ। ਜਿੱਥੇ ਵੀ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਹੁੰਦੀ ਹੈ, ਸਪੈਸ਼ਲੀ ਅਸੀਂ ਤੇ ਸਿੱਖ ਸਾਈਡ ਤੇ ਖੜ੍ਹੇ ਹਾਂ, ਅਸੀਂ ਤੇ ਆਜ਼ਾਦੀ ਦੇ ਪਰਵਾਨੇ ਹੈਗੇ ਹਾਂ, ਅਸੀਂ ਤੇ ਕੌਮ ਦੀ ਆਜ਼ਾਦੀ ਲਈ ਸਟਰਗਲ ਕਰ ਰਹੇ ਹਾਂ। ਜਿਹੜੀ ਗੱਲ ਤੁਸੀਂ ਕਹੀ ਹੈ, ਜਦੋਂ ਇਹ 'ਤੇ NSA ਲੱਗੀ ਹੈ, ਮੈਂ ਤੇ ਇਮਾਨ ਸਿੰਘ ਇਹਦੇ ਘਰੇ ਸਭ ਤੋਂ ਪਹਿਲੇ ਜਾ ਕੇ ਆਇਆ, ਅਸੀਂ ਹਰ ਗੱਲ ਦਾ ਵਿਰੋਧ ਕੀਤਾ ਹੈ। ਪਰ ਜਦੋਂ ਹੁਣ ਇਸ ਗੈਂਗ ਨੇ ਇਹ ਕਹਿਣਾ ਸ਼ੁਰੂ ਕਰਤਾ ਹੈ ਕਿ 9 ਸਾਲ ਦਾ ਬੱਚਾ ਹੈ ਤੇ ਸੁਖਪ੍ਰੀਤ ਤੇਰਾ ਕੀ ਬਣੂਗਾ, ਥ੍ਰੈਟਸ ਆਉਣੀਆਂ ਸ਼ੁਰੂ ਹੋ ਗਈਆਂ ਫੈਮਿਲੀ ਨੂੰ, ਉਹਨਾਂ ਦੀ ਆਵਾਜ਼ ਮਜ਼ਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਰ ਅਸੀਂ ਕਿਹਾ ਮੈਂ ਤੁਹਾਡੇ ਨਾਲ ਖੜ੍ਹਾ ਹਾਂ। ਇਸ ਗੱਲ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਦਾ ਕੋਈ ਸਟੈਂਡ ਨਹੀਂ ਹੈਗਾ, ਐਜ਼ ਏ ਲਾਇਰ ਅਸੀਂ ਉਹਨੂੰ ਸਪੋਰਟ ਕਰ ਰਹੇ ਹਾਂ। ਤੇ ਉਹ ਤੇ
ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਮੈਂ ਪਹਿਲਾਂ ਅੰਮ੍ਰਿਤਪਾਲ ਦਾ ਵੀ ਸਾਥ ਦਿੱਤਾ ਜਦੋਂ NSA ਲੱਗੀ, ਪਰ ਹੁਣ ਜੇ ਤੁਹਾਨੂੰ ਲੱਗਿਆ ਕਿ ਵੀ ਗਲਤ ਹੋ ਰਿਹਾ ਤੇ ਤੁਸੀਂ ਫਿਰ ਉਹ ਪਰਿਵਾਰ ਦਾ ਸਾਥ ਦੇ ਰਹੇ ਹੋ ਜਿਨ੍ਹਾਂ ਨਾਲ ਵਧੀਕੀ ਹੋਈ ਹੈ।
ਬਿਲਕੁਲ ਜੀ, ਇਹ ਕੋਈ ਅੱਜ ਪਹਿਲਾ ਕੇਸ ਥੋੜ੍ਹਾ ਅਸੀਂ ਕਰ ਰਹੇ ਹਾਂ। ਮੈਂ ਤੇ ਸਨ ਜਦੋਂ ਸਟੂਡੈਂਟ ਸੀ 98 ਤੋਂ ਲੱਗਿਆ ਪਿਆ, ਤੇ ਅਸੀਂ ਕਿਹੜੇ ਬੰਦੇ ਨਹੀਂ ਕੈਦ ਕਰਾਏ, ਜਿਹੜਾ SSP Kultar Singh ਨੇ ਜਦੋਂ 5 ਬੰਦੇ ਸੁਸਾਈਡ ਕਰ ਗਏ ਇੱਕ ਫੈਮਿਲੀ ਤੇ, ਮਦਰ, ਹਸਬੈਂਡ, ਵਾਈਫ, ਦੋ ਬੱਚੀਆਂ ਹੈ, ਅੰਮ੍ਰਿਤਸਰ 'ਚ ਪੁੱਛ ਲਿਓ, ਉੱਥੇ ਤਾਂ ਪੈਰਵਾਈ ਕਰਨ ਵਾਲਾ ਨਹੀਂ ਸੀ, ਮੈਂ ਉੱਥੇ ਸਜ਼ਾ ਕਰਾਈ ਹੈ, 7 ਸਾਲ ਉਹਨੂੰ DIG ਨੂੰ ਸਜ਼ਾ ਹੋਈ ਹੈ। ਸੁਮੇਧ ਸੈਣੀ ਨੂੰ ਕੋਈ ਹੱਥ ਨਹੀਂ ਸੀ ਪਾਉਂਦਾ। ਨੰਬਰ ਆਫ ਕੇਸਸ ਨੇ ਜਿਹੜੇ ਅਸੀਂ ਲੜਦੇ ਹਾਂ, ਤੇ ਅੱਜ ਜੇ ਇਸ ਕਿਸਮ ਨਾਲ ਟਰੋਲ ਕਰਦੇ ਨੇ, ਸਾਡੀ ਤਾਂ ਬੈਕਗਰਾਉਂਡ ਹੈਗੀ ਹੈ। ਤੇ ਜੇ ਇਹ ਕਹਿੰਦੇ ਨੇ ਫਿਰ ਇਹ ਦੱਸਣ ਕਿ ਇਹਨਾਂ 'ਚ ਡਿਫਰੈਂਸ ਕੀ ਹੈਗਾ। ਜਿਹੜੇ ਬੰਦੀ ਸਿੰਘ ਨੇ ਉਹ ਕਿਸੇ ਕਾਜ਼ ਲਈ ਗਏ ਨੇ, ਤੁਸੀਂ ਜਿਹੜੇ ਇਹ ਕਤਲ ਕੀਤੇ ਨੇ ਇਹ ਕਿਹੜੀ ਕਾਜ਼ ਲਈ ਕੀਤੇ ਨੇ? ਉਹ ਅੰਮ੍ਰਿਤਧਾਰੀ ਸਿੱਖ ਸੀ, ਉਹ ਬਰਗਾੜੀ ਮੋਰਚੇ 'ਚ, ਕਿਸਾਨ ਮੋਰਚੇ 'ਚ ਲੀਡ ਕਰ ਰਿਹਾ ਸੀ, ਤੇ ਇਹ ਦੱਸਣ ਵੀ ਉਹਨੂੰ ਕਿਉਂ ਮਾਰਿਆ।
ਤੁਸੀਂ ਮੈਂ ਮੀਡੀਆ ਦੇ ਵਿੱਚ ਪਰਿਵਾਰ ਦੇ ਬਿਹਾਫ ਤੇ ਗੱਲ ਕਹੀ ਹੈ, ਜੇ ਅੰਮ੍ਰਿਤਪਾਲ ਕਹਿੰਦਾ ਕਿ ਮੈਂ ਦੋਸ਼ੀ ਨਹੀਂ ਹੈ ਤਾਂ ਆਪ ਦਾ ਨਾਰਕੋ ਟੈਸਟ ਕਰਾ ਲੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਫਿਰ ਅਸੀਂ ਦੂਜੀ ਗੱਲ ਕਹੀ ਹੈ ਕਿ ਅੰਮ੍ਰਿਤਪਾਲ ਤੂੰ ਇਹ ਕਤਲ ਕਰਕੇ ਸਟੇਟ ਦੇ ਹੱਥ ਸਿੱਖਾਂ ਦੀ ਦਾੜ੍ਹੀ ਫੜਾ ਦਿੱਤੀ ਹੈ। ਫੈਸਲਾ ਦਿੱਲੀ ਤਖਤ ਦੀ ਬਜਾਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੱਖਾਂ ਦੇ ਤਖਤ ਤੇ ਹੋਣਾ ਚਾਹੀਦਾ ਹੈ। ਉੱਥੇ ਪ੍ਰੋਫੈਸ਼ਨਲਸ ਦੀ, ਨਿਊਟਰਲ ਸਿੱਖਸ ਦੀ ਜਥੇਦਾਰ ਅਕਾਲ ਤਖਤ ਸਾਹਿਬ ਕਮੇਟੀ ਬਣਾਏ, ਉਹਨੂੰ ਡਿਸਾਈਡ ਕਰਨਾ ਚਾਹੀਦਾ ਕਿ ਕਤਲ ਕਿਹਨੇ ਕੀਤਾ।
ਤੁਸੀਂ ਕਹਿ ਰਹੇ ਹੋ ਕਿ ਇਹ ਸਾਰਾ ਕੁਝ ਜਿਹੜਾ ਹੈ ਸੈਂਟਰ ਕਰਾ ਰਿਹਾ, ਪਰ ਖਾਰਾ ਸਾਹਿਬ ਕਹਿੰਦੇ ਨੇ ਕਿ ਸਾਰਾ ਕੁਝ ਸਟੇਟ ਕਰਾ ਰਹੀ ਹੈ।
ਪਤਾ ਨਹੀਂ ਜੀ, ਮੈਂ ਨਹੀਂ ਜਾਣਦਾ, ਹੁਣ ਤੁਸੀਂ ਬਾਰ-ਬਾਰ ਨਾਂ ਲਈ ਜਾ ਰਹੇ ਹੋ। ਜਦੋਂ ਐਵੀਡੈਂਸ ਆ ਜਾਣੀ ਹੈ, ਪ੍ਰੋਫੈਸ਼ਨਲ ਮੈਂ ਵਕੀਲ ਹਾਂ, ਤੇ ਜੇ ਕੋਈ ਕਰਾ ਰਿਹਾ ਹੈ ਤੇ ਫਿਰ ਉਹਨੂੰ ਪ੍ਰੂਵ ਕਰਨਾ ਚਾਹੀਦਾ। ਇਹ ਤਾਂ ਪੋਲੀਟੀਕਲ ਬੰਦੇ ਦਾ ਕੰਮ ਹੁੰਦਾ ਹੈ ਜਿਹੜਾ ਉਛਾਲਣਾ ਹੈ। ਜਿਹੜਾ ਵਕੀਲ ਪ੍ਰੋਫੈਸ਼ਨਲ ਉਹਨੂੰ ਤਾਂ ਲੌਜਿਕ ਨਾਲ ਆਪਦੀ ਗੱਲ ਰੱਖਣੀ ਚਾਹੀਦੀ ਹੈ। ਇਹ ਦੱਸਣ ਵੀ ਹਰੀ ਨੌਂ ਦਾ ਕਤਲ ਹੋਇਆ ਕਿ ਨਹੀਂ ਹੋਇਆ। ਜਿਹੜਾ ਵੀ ਕੋਈ ਕਹਿੰਦਾ ਹੈ, ਤੁਸੀਂ ਜਿਹੜਾ ਵਿਕਟਮ ਹੈ ਉਹਨੂੰ ਹੋਰ ਜਿਹੜਾ ਵਾ ਉਹਨੂੰ ਟਰੋਲ ਕਰ ਰਹੇ ਹੋ। ਫਿਰ ਹਰੀ ਨੌਂ ਦਾ ਕਾਤਲ ਕੌਣ ਹੈਗਾ? ਸਾਰੇ ਬੰਦੇ ਫੜੇ ਗਏ ਨੇ, ਜਦੋਂ ਗੱਲ ਕਿੱਥੇ ਜਾ ਰਹੀ ਹੈ? ਤੇ ਇਹ ਤਾਂ ਹੁਣ ਜਿਹੜੇ ਬੰਦੇ ਜਿਹੜੇ ਧੜੇ ਨਾਲ ਜੁੜਿਆ ਹੁੰਦਾ ਉਹਦੀ ਇੱਕ ਸੋਚ ਵੀ ਹੁੰਦੀ ਹੈ। ਤੇ ਜਿਹੜੀ ਸਟੇਟ ਹੈ, ਜੇ ਸਟੇਟ ਤੁਹਾਡੀ ਬੈਕਅਪ ਤੇ ਨਹੀਂ ਹੈਗੀ, ਚੰਗੇ ਵਕੀਲ ਨੂੰ ਪਤਾ ਹੁੰਦਾ ਹੈ 92 93 ਦਿਨ ਹੋ ਗਏ ਨੇ ਉਹਦੇ ਕਤਲ ਹੋਏ ਨੂੰ, ਫਿਰ ਤੁਹਾਡਾ ਦਿੱਲੀ ਦਾ ਕਿਹੜਾ ਦਬਾਅ ਆ ਜਿਹੜਾ ਉਹਨੂੰ ਉੱਥੋਂ ਲਿਆਉਣ ਨਹੀਂ ਦੇ ਰਿਹਾ, ਉਹਦੀ ਇੰਟਰੋਗੇਸ਼ਨ ਨਹੀਂ ਹੋ ਰਹੀ। ਜੇ ਉਹ ਬੀਇੰਗ ਲਾਇਰ ਇੱਕ ਗੱਲ ਸਮਝ ਲਓ, ਮੈਂ ਤਾਂ ਤੁਹਾਨੂੰ 2 ਮਿੰਟ 'ਚ ਗੱਲ ਮੁਕਾਤੀ ਹੈ ਕਿ ਨਾਰਕੋ ਟੈਸਟ ਕਰਾ ਲੇ। ਜੇ ਉਹ ਕਹਿੰਦਾ ਮੈਂ ਕਾਤਲ ਨਹੀਂ ਹੈ ਤੇ ਫਿਰ ਉਹਨੂੰ ਡਰ ਕਿਉਂ ਹੈ ਨਾਰਕੋ ਟੈਸਟ ਕਰਾਉਣ ਦਾ?
ਉਹ ਤਾਂ ਆਪ ਕਹਿੰਦੇ ਨੇ ਕਿ ਅਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪੰਜਾਬ ਦੇ ਵਿੱਚ ਸ਼ਿਫਟ ਕਰਾਉਣਾ ਚਾਹੁੰਦੇ ਹਾਂ ਜੇਲ੍ਹ, NSA ਹਟਾ ਕੇ ਇੱਥੇ ਆਉਣ, ਪੰਜਾਬ ਦੀ ਜੇਲ੍ਹ ਦੇ ਵਿੱਚ ਰਹਿਣ। ਕਹਿੰਦੇ ਉੱਥੇ ਦਾ ਪਰਿਵਾਰ ਨੂੰ ਜਾਣਾ ਹੀ ਬੜਾ ਔਖਾ, 2500 ਕਿਲੋਮੀਟਰ ਦੂਰ ਜਾਣਾ ਪੈਂਦਾ।
ਸਰਦਾਰ ਸਾਹਿਬ, NSA ਦੀਆਂ ਗੱਲਾਂ ਨਾ ਕਰੋ, ਮੈਂ ਇਸ ਕਤਲ ਦੀ ਗੱਲ ਕਰ ਰਿਹਾ ਤੁਹਾਡੇ ਨਾਲ। ਇਹਦਾ ਨਾਰਕੋ ਟੈਸਟ ਕਰੋ, ਕਿਉਂ ਨਹੀਂ ਕਰਾਉਂਦੇ?
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਯੂਆਪਾ ਤਹਿਤ ਇੱਥੇ ਲਿਆਉਣਾ ਚਾਹੁੰਦੇ ਹੋ।
ਉਹ ਤਾਂ ਕੋਰਟ ਨੇ ਦੇਖਣਾ ਕੀ ਤੋੜਨੀ ਕਿ ਨਹੀਂ ਤੋੜਨੀ। ਮੈਂ ਤੁਹਾਨੂੰ ਇੱਕ ਨਿੱਜੀ ਕਹੀ ਹੈ, ਜਿਹੜੇ ਬੰਦੇ ਕਹਿੰਦੇ ਨੇ ਕਿ ਅਸੀਂ ਮੁਜਰਮ ਨਹੀਂ ਹੈ ਤੇ ਫਿਰ ਉਹਨੂੰ ਨਾਰਕੋ ਟੈਸਟ ਕਰਾਉਣ 'ਚ ਕੀ ਡਰ ਹੈਗਾ? ਤੁਸੀਂ ਨਾਰਕੋ ਟੈਸਟ ਕਰਾ ਲਓ, ਸਾਰੀ ਗੱਲ ਕਲੀਅਰ ਹੋ ਜਾਊਗੀ। ਅਸੀਂ ਕਹਿੰਦੇ ਹਾਂ ਅਕਾਲ ਤਖਤ ਸਾਹਿਬ ਤੇ ਆ ਜਾਓ, ਉੱਥੇ ਕਮੇਟੀ ਬਣ ਜਾਏ, ਸਾਰਾ ਸੱਚ ਸਾਹਮਣੇ ਆ ਜਾਊਗਾ। ਜਿਹੜੇ ਪ੍ਰੂਫ ਪ੍ਰੋਸੀਕਿਊਸ਼ਨ ਨੂੰ ਦਿੱਤੇ ਨੇ ਉਹ ਅਸੀਂ ਅਕਾਲ ਤਖਤ ਸਾਹਿਬ ਨੂੰ ਵੀ ਦੇ ਦਿਆਂਗੇ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਇਸ ਦਾ ਸਿੱਖ ਤਖਤ ਤੇ ਫੈਸਲਾ ਹੋ ਜਾਂਦਾ ਹੈ, ਦਿੱਲੀ ਤਖਤ ਵਾਲੇ ਪਾਸੇ ਨੂੰ ਨਹੀਂ ਜਾਣਾ ਚਾਹੀਦਾ।
ਐਡਵੋਕੇਟ ਸਾਹਿਬ, ਅਖੀਰਲੇ ਇੱਕ ਦੋ ਸਵਾਲ ਕਰਨਾ ਚਾਹਾਂਗਾ, ਤੁਹਾਡੇ ਨਿੱਜੀ ਵੀ ਹੋ ਸਕਦੇ ਨੇ ਉਹ। ਜਿਸ ਤਰੀਕੇ ਨਾਲ ਪਹਿਲਾਂ ਇਹ ਚਰਚਾਵਾਂ ਚੱਲੀਆਂ ਸੀਗੀਆਂ ਕਿ ਕਈ ਪੰਥਕ ਲੀਡਰ ਨੇ, ਕਈ ਪੰਥਕ ਚਿਹਰੇ ਨੇ ਜਿਨ੍ਹਾਂ ਨੂੰ ਟਾਰਗੇਟ ਕਰਕੇ ਮਾਰਿਆ ਜਾਣਾ, ਜਿਸ ਦੇ ਵਿੱਚ ਬਲਵਿੰਦਰ ਸਿੰਘ ਤਲਵਾੜਾ ਹੋਰਾਂ ਦਾ ਨਾਮ ਸੀਗਾ। ਉਹ ਕਹਿੰਦੇ ਕਿ ਵੀ ਮੇਰੇ ਕੋਲ ਹਿੱਟ ਲਿਸਟ ਆਈ ਹੋਈ ਹੈ ਜਿਸ ਦੇ ਵਿੱਚ ਭਾਈ ਦਲਜੀਤ ਸਿੰਘ ਬਿੱਟੂ ਨੂੰ ਮਾਰਨਾ ਹੈਗਾ ਤੇ ਹੋਰ ਵੀ ਕਈ ਸੰਘਰਸ਼ੀ ਯੋਧੇ ਨੇ ਜਿਨ੍ਹਾਂ ਨੂੰ ਮਾਰਨ ਦੀ ਕੋਸ਼ਿਸ਼ ਹੈਗੀ ਹੈ।
ਤੁਹਾਨੂੰ ਲੱਗਦਾ ਕਿ ਉਹ ਹਿੱਟ ਲਿਸਟ ਦੇ ਵਿੱਚ ਤੁਹਾਡਾ ਵੀ ਨਾਮ ਹੋ ਸਕਦਾ ਹੈ, ਕਿ ਵੀ ਤੁਸੀਂ ਵੀ ਜਿਸ ਤਰੀਕੇ ਨਾਲ ਪੈਰਵਾਈ ਕਰ ਰਹੇ ਹੋ ਕੇਸਾਂ ਦੀ, ਤੇ ਤੁਹਾਨੂੰ ਵੀ ਥ੍ਰੈਟ ਜਾਂ ਕੋਈ ਇਸ ਤਰੀਕੇ ਦੀ ਚੀਜ਼ ਹੋ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ, ਮੈਨੂੰ ਇੰਟੈਲੀਜੈਂਸ ਨੇ ਇਨਫੋਰਮ ਕੀਤਾ ਸੀ ਕਿ ਤੁਹਾਡੀ ਲਾਈਫ ਥ੍ਰੈਟ ਹੈਗੀ ਹੈ, ਅਸੀਂ ਕੋਈ ਇੰਟਰਸੈਪਟ ਕੀਤਾ ਹੈ। ਹੁਣ ਤਾਂ ਕਾਫੀ ਚਿਰ ਹੋ ਗਿਆ, ਮੈਨੂੰ ਲੱਗਦਾ 1.5-2 ਮਹੀਨੇ ਹੋ ਗਏ ਨੇ। ਮੈਂ ਉਹਨਾਂ ਨੂੰ ਕਿਹਾ ਸੀ ਕਿ ਅਨਲੈਸ ਅੰਟਿਲ ਤੁਸੀਂ ਮੈਨੂੰ ਕਲੀਅਰ ਨਹੀਂ ਕਰਦੇ ਮੈਨੂੰ ਥ੍ਰੈਟ ਕਿਹੜੇ ਤੋਂ ਹੈ, ਮੈਂ ਆਪਦੇ ਆਪ ਨੂੰ ਪ੍ਰੋਟੈਕਟ ਕਿਵੇਂ ਕਰਾਂਗਾ? ਪਹਿਲੇ ਮੈਨੂੰ ਇਹ ਤਾਂ ਦੱਸੋ ਨਾ ਮੈਨੂੰ ਖਤਰਾ ਕਿਹੜੇ ਬੰਦੇ ਤੋਂ ਹੈ, ਕਿਉਂਕਿ ਮੈਂ ਤੇ ਹਿਊਮਨ ਰਾਈਟਸ ਦਾ ਕੰਮ ਕਰ ਰਿਹਾ। ਮੇਰੇ ਖਿਲਾਫ ਸਰਸੇ ਵਾਲੇ ਵੀ ਹੋ ਸਕਦੇ ਨੇ, ਮੇਰੇ ਖਿਲਾਫ ਜਿਹੜੇ ਕਾਤਲ ਪੁਲਿਸ ਅਫਸਰ ਨੇ ਉਹ ਵੀ ਹੈਗੇ ਨੇ, ਹੋ ਸਕਦਾ ਇਹ ਵੀ ਹੋ ਜਾਣ। ਕਿਹੜਾ ਕਿਹੜਾ ਮੈਨੂੰ ਥੋੜ੍ਹਾ ਪਤਾ ਹੈ। ਮੈਨੂੰ ਤੁਸੀਂ ਇਨਪੁਟ ਦਿਓ ਕਿ ਕਿਹੜਾ ਬੰਦਾ ਤੁਸੀਂ, ਜਿਹੜੀ ਸਟੇਟ ਦੀ ਇੰਟੈਲੀਜੈਂਸ ਹੈ ਉਹਨੇ ਸਾਰੀ ਨਜ਼ਰ ਰੱਖਣੀ ਹੁੰਦੀ ਹੈ। ਜੇ ਤੁਸੀਂ ਸਾਡੇ ਮੁੰਡੇ ਫੜ ਸਕਦੇ ਹੋ, ਤੁਹਾਨੂੰ ਇਹ ਸਾਰੀ ਇਨਫੋਰਮੇਸ਼ਨ ਹੈ ਕਿ ਇਹ ਹਥਿਆਰ ਕਿੱਥੋਂ ਆ ਰਹੇ ਨੇ, ਨਸ਼ਾ ਕਿੱਥੋਂ ਆ ਰਿਹਾ, ਕੌਣ ਕੀ ਕਰ ਰਿਹਾ ਹੈ, ਤੇ ਫਿਰ ਲਾਈਫ ਐਂਡ ਲਿਬਰਟੀ ਪ੍ਰੋਟੈਕਟ ਕਰਨਾ ਸਟੇਟ ਦੀ ਡਿਊਟੀ ਹੈਗੀ ਹੈ।
ਤੁਹਾਨੂੰ ਦੱਸ ਦਿੱਤਾ ਸੀ ਨਾਮ ਕੌਣ ਤੁਹਾਨੂੰ ਟਾਰਗੇਟ ਕਰਨਾ ਚਾਹੁੰਦਾ?
ਦੇਖੋ ਜੀ, ਸਟਿਲ ਅੰਡਰ ਇਨਵੈਸਟੀਗੇਸ਼ਨ ਹੈਗਾ। ਉਹਨਾਂ ਨੂੰ ਮੈਂ ਕਿਹਾ ਸੀ ਇਹਦੇ ਵਿੱਚ ਦੇਖੋ, ਪਰ ਇਕੱਲਾ ਵਿਦਇਨ ਇੰਡੀਆ ਹੀ ਟਾਰਗੇਟ ਨਹੀਂ ਹੋ ਰਹੇ। ਜਗਮੋਹਨ ਸਿੰਘ ਧਾਲੀਵਾਲ ਕੈਨੇਡਾ ਦੇ ਵਿੱਚ ਹੈ, ਉਹਦੀ ਰੈਕੀ ਕੀਤੀ ਗਈ ਹੈ। ਉੱਥੇ ਜਿਹੜੀ ਹੈ ਲੋਕਲ ਕੈਨੇਡੀਅਨ ਪੁਲਿਸ ਨੂੰ ਸ਼ਿਕਾਇਤ ਗਈ ਹੈ। ਐਵੇਂ ਹੀ ਫਿਰ ਹਾਲੈਂਡ ਦੇ ਵਿੱਚ ਹਰਜੋਤ ਸਿੰਘ ਨੇ, ਇਹ ਸਾਰੇ ਉਹ ਬੰਦੇ ਨੇ ਜਿਹੜੇ ਟੀਮ ਦੀਪ ਸਿੱਧੂ ਦੀ ਕੋਰ ਕਮੇਟੀ ਦੇ ਮੈਂਬਰ ਸੀ, ਉਹਨੂੰ ਟਾਰਗੇਟ ਕੀਤਾ ਗਿਆ ਹੈ, ਉਹਨੇ ਕੰਪਲੇਂਟ ਮੂਵ ਕੀਤੀ ਹੈ। ਸੋ ਇਹ ਬੜੇ ਵੱਡੇ ਪੱਧਰ ਤੇ ਮੈਂ ਵੇਖ ਰਿਹਾ ਕਿ ਇਹ 'ਚ ਮੈਜੋਰਿਟੀ ਬੰਦੇ ਉਹ ਨੇ ਜਿਹੜੇ ਦੀਪ ਸਿੱਧੂ ਦੇ ਕਲੋਜ਼ ਨੇ, ਤੇ ਉਹਨਾਂ ਨੂੰ ਕੌਣ ਟਾਰਗੇਟ ਕਰ ਰਿਹਾ, ਕਿਉਂ ਕਰ ਰਿਹਾ, ਇਹ ਵੀ ਬੜਾ ਸੀਰੀਅਸ ਇਸ਼ੂ ਹੈਗਾ।
ਬਿਲਕੁਲ। ਤੇ ਅਖੀਰਲਾ ਸਵਾਲ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਿਕਿਉਰਿਟੀ ਲਓਗੇ ਹੁਣ ਕਿ ਨਹੀਂ, ਜਾਂ ਜਿਸ ਤਰੀਕੇ ਨਾਲ ਤੁਹਾਨੂੰ ਕਿਹਾ ਗਿਆ ਕਿ ਕੱਲ੍ਹ ਨੂੰ ਖਤਰਾ ਬਣੇ ਉਸ ਤੋਂ ਪਹਿਲਾਂ ਆਪਣੀ ਸੁਰੱਖਿਆ ਕਰਨੀ ਚਾਹੀਦੀ?
ਦੇਖੋ, ਮੈਂ ਤੇ ਫਿਲਹਾਲ ਕੋਈ ਸਿਕਿਉਰਿਟੀ ਕਿਸੇ ਕੋਲ ਅਪਲਾਈ ਨਹੀਂ ਕੀਤੀ ਹੈ, ਨਾ ਹੀ ਮੰਗਿਆ ਹੈ। ਮੈਂ ਇੱਕ ਹਥਿਆਰ ਦਾ ਲਾਇਸੈਂਸ ਜ਼ਰੂਰ ਚੰਡੀਗੜ੍ਹ ਅਪਲਾਈ ਕੀਤਾ ਜਿਹੜਾ ਅਜੇ ਤੱਕ ਡੀਸੀ ਨੇ ਮੈਨੂੰ ਦਿੱਤਾ ਨਹੀਂ। ਮੈਂ ਪਿਛਲੇ ਮਹੀਨੇ 20 ਨੂੰ ਉਹਨੂੰ ਕਹਿ ਕੇ ਆਇਆ ਸੀ ਕਿ ਤੁਹਾਡੀ ਥ੍ਰੈਟ ਇੰਟੈਲੀਜੈਂਸ ਕਹਿੰਦੀ ਹੈ ਕਿ ਥ੍ਰੈਟ ਪਰਸੈਪਸ਼ਨ ਹੈਗੀ ਹੈ, ਤੇ ਤੁਸੀਂ ਮੈਨੂੰ ਲਾਇਸੈਂਸ ਦੇ ਦਿਓ, ਮੈਂ ਆਪਦੇ ਆਪ ਨੂੰ ਡਿਫੈਂਡ ਕਰ ਸਕਾਂ। ਉਹਦੇ 'ਤੇ ਪਤਾ ਨਹੀਂ ਕਿਹੜਾ ਪ੍ਰੈਸ਼ਰ ਹੈ, ਉਹ ਕਹਿੰਦਾ ਜੀ ਜਦੋਂ ਉੱਤੋਂ ਆਰਡਰ ਆਉਣਗੇ ਫਿਰ ਮੈਂ ਤੁਹਾਨੂੰ ਦੱਸਾਂਗਾ, ਜਦੋਂ ਕਿ ਆਰਮਸ ਐਕਟ ਕਹਿੰਦਾ ਹੈ ਕਿ ਉਹ ਵਿਦਇਨ ਟਾਈਮ ਬਾਉਂਡ ਤੁਹਾਨੂੰ ਡਿਸਾਈਡ ਕਰਨੀ ਪੈਂਦੀ ਹੈ।
ਬਿਲਕੁਲ, ਬਹੁਤ ਸ਼ੁਕਰੀਆ ਐਡਵੋਕੇਟ ਸਾਹਿਬ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਤਾਂ ਜਿਸ ਤਰੀਕੇ ਨਾਲ ਇਸ ਕੇਸ ਦੇ ਵਿੱਚ ਇੱਕ ਗੁੰਝਲਦਾਰੀ ਬਣੀ ਹੋਈ ਸੀਗੀ, ਉਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨਾਂ ਨੇ ਸਮਝਾਇਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਕਰਵਾਇਆ ਗਿਆ। ਪਰ ਇਹਨਾਂ ਨੇ ਇੱਕ ਗੱਲ ਜ਼ਰੂਰ ਰੱਖੀ ਹੈ, ਜੇ ਉਹਨਾਂ ਦਾ ਜਿਹੜਾ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਪੱਖ ਹੈ ਕਿ ਉਹ ਇਹਨਾਂ ਨੇ ਨਹੀਂ ਕੋਈ ਇਸ ਚੀਜ਼ ਦੇ ਨਾਲ ਚੀਜ਼ਾਂ ਕਰਵਾਈਆਂ, ਉਹਨਾਂ ਦਾ ਬਣਦਾ ਕਿ ਉਹ ਨਾਰਕੋ ਟੈਸਟ ਕਰਾ ਲੈਣ, ਉਸ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਜੇ ਨਹੀਂ ਅਜਿਹਾ ਹੁੰਦਾ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਟ੍ਰਾਇਲ ਜਿਹੜਾ ਚੱਲੇਗਾ, ਉਸ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਫੈਕਟ ਦੇ ਨਾਲ ਰੱਖੀਆਂ ਜਾਣਗੀਆਂ, ਜਨਤਕ ਵੀ ਹੋਣਗੀਆਂ।